ਅੱਜ ਦੇ ਇਸ ਨਿਯੁਕਤੀ ਪੱਤਰ ਵੰਡ ਸਮਾਰੋਹ ਦੇ ਵਿੱਚ ਆਏ ਹੋਏ ਸਾਰੇ ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਜਿੰਨੇ ਵੀ ਮੁਲਾਜ਼ਮ ਸਾਹਿਬਾਨ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਦੋਸਤ, ਉਹਨਾਂ ਦੇ ਮਿੱਤਰ, ਸਕੇ ਸੰਬੰਧੀ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਨਵੇਂ ਸਾਲ ਦੀਆਂ ਵਧਾਈਆਂ, ਨਵੀਂ ਨਿਯੁਕਤੀ ਦੀਆਂ ਵਧਾਈਆਂ। ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਨਵਾਂ ਸਾਲ ਤੇ ਨਵੀਂ ਜ਼ਿੰਮੇਵਾਰੀ ਇਹ ਨਿਭਾਉਣ ਦਾ ਬਲ ਬਖਸ਼ੇ ਪਰਮਾਤਮਾ ਸਾਰਿਆਂ ਨੂੰ, ਔਰ ਅਸੀਂ ਪੰਜਾਬ ਨੂੰ ਨਵੀਆਂ ਦਿਸ਼ਾਵਾਂ, ਨਵੀਆਂ ਉਚਾਈਆਂ ਤੇ ਲੈ ਕੇ ਜਾ ਸਕੀਏ। ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਇੱਕ ਵਾਰੀ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 606 ਜਿਹੜੀਆਂ ਨਿਯੁਕਤੀਆਂ ਨਵੀਆਂ ਹੋ ਰਹੀਆਂ ਨੇ, 385 ਸਪੈਸ਼ਲ ਐਜੂਕੇਟਰ ਜਿਹੜੇ ਟੀਚਰ ਨੇ ਉਹ ਰੱਖੇ ਜਾ ਰਹੇ ਨੇ, ਅੱਠ ਪ੍ਰਿੰਸੀਪਲ ਰੱਖੇ ਜਾ ਰਹੇ ਨੇ। ਕੁਝ ਮੁਲਾਜ਼ਮ ਸਾਡੇ ਕੰਪੈਸ਼ਨੇਟ ਗਰਾਊਂਡ ਤੇ, ਜਿਨ੍ਹਾਂ ਦੇ ਕੋਈ ਟ੍ਰੈਜਡੀ ਹੋ ਗਈ ਪਰਿਵਾਰ ਦੇ ਵਿੱਚ, ਉਹ ਕਾਬਲ ਹੋ ਗਏ ਨੌਕਰੀ ਦੇ ਤੇ ਉਹਨਾਂ ਨੂੰ ਨਿਯੁਕਤ ਕੀਤਾ ਜਾ ਰਿਹਾ। ਸੋ ਮੈਂ ਵਧਾਈ ਦੇਣੀ ਚਾਹੂੰਗਾ ਐਜੂਕੇਸ਼ਨ ਮਿਨਿਸਟਰ ਸਾਹਿਬ ਹਰਜੋਤ ਬੈਂਸ ਜੀ, ਅਨੰਤਾ ਮਿੱਤਰਾ ਜੀ ਔਰ ਸਾਡੇ ਐਜੂਕੇਸ਼ਨ ਸੈਕਟਰੀ ਸਾਹਿਬ ਔਰ ਸਾਡੇ ਪੰਜਾਬ ਡਿਵੈਲਪਮੈਂਟ ਕਮਿਸ਼ਨ ਦੇ ਜਿੰਨੇ ਵੀ ਅਧਿਕਾਰੀ ਤੇ ਜਿਨ੍ਹਾਂ ਨੇ ਬੈਕਗਰਾਉਂਡ ਤੇ ਸਾਰਾ ਤਿਆਰੀ ਕਰਨੀ ਹੁੰਦੀ ਹੈ, ਬਹੁਤ ਸਾਰੀਆਂ ਲੀਗਲ ਹਰਡਲਸ ਜਿਹੜੀਆਂ ਨੇ ਉਹ ਵੀ ਦੂਰ ਕਰਨੀਆਂ ਹੁੰਦੀਆਂ ਨੇ ਤਾਂ ਕਿ ਕੋਈ ਤੁਹਾਨੂੰ ਦਿੱਕਤ ਨਾ ਆਵੇ। ਜੇ ਇੱਦਾਂ ਨੌਕਰੀਆਂ ਸਿਰਫ ਅਖਬਾਰਾਂ ਦੇ ਵਿੱਚ ਹੈਡਲਾਈਨ ਬਣਾਉਣ ਵਾਸਤੇ ਜਾਂ ਟੀਵੀ ਤੇ ਹੈਡਲਾਈਨ ਬਣਾਉਣ ਵਾਸਤੇ ਦੇਣੀਆਂ ਹੋਣ ਤਾਂ 10,000 ਅੱਜ ਦੇ ਦਿੰਦੇ, ਪਰ ਉਹਦਾ ਫਾਇਦਾ ਕੀ ਹੋਇਆ ਕਿ ਜਿਹੜੇ 10,000 ਨੇ ਉਹਨਾਂ ਚੋਂ 8000 ਕੱਲ੍ਹ ਨੂੰ ਕੋਰਟ 'ਚ ਫਿਰਦਾ ਹੋਵੇ, ਵਕੀਲ ਕਰਦਾ ਫਿਰਦਾ ਹੋਵੇ ਜੀ ਆਹ ਸਾਡੇ ਕੋਲੇ ਜੀ ਸਟੇ ਲਾਤਾ ਜੀ, ਆਹ ਕੁਛ ਆਹ ਹੋ ਗਿਆ ਜੀ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਵਕੀਲ ਭੇਜ ਕੇ ਜੋ ਵੀ ਕਾਨੂੰਨੀ ਤੌਰ ਤੇ ਅੜਚਣਾਂ ਨੇ ਉਹਨਾਂ ਨੂੰ ਦੂਰ ਕਰਦੇ ਹਾਂ। ਜਦੋਂ ਮਾਣਯੋਗ ਹਾਈ ਕੋਰਟ ਵੱਲੋਂ ਜਾਂ ਸੁਪਰੀਮ ਕੋਰਟ ਵੱਲੋਂ ਜਿੱਥੇ ਵੀ ਕੇਸ ਪੈਂਡਿੰਗ ਹੈ, ਜਦੋਂ ਸਾਨੂੰ ਕਲੀਅਰੈਂਸ ਮਿਲ ਜਾਂਦੀ ਹੈ, ਚਾਹੇ 372 ਦੀ ਮਿਲੇ, ਚਾਹੇ 582 ਦੀ ਮਿਲੇ, 606 ਦੀ ਮਿਲੀ ਹੈ, ਤਾਂ ਅਸੀਂ ਕਹਿੰਦੇ ਹਾਂ ਕਿ ਹੁਣ ਇਸ ਤੋਂ ਬਾਅਦ ਆਪਾਂ ਦੇਰੀ ਨਾ ਕਰੀਏ। ਜਿਸ ਤਰ੍ਹਾਂ ਦੱਸਿਆ ਬੱਚਿਆਂ ਨੇ ਕਿ ਕੋਈ 2012 ਦਾ ਵੇਟ ਕਰੀ ਜਾਂਦਾ, ਕੋਈ 2014 ਦਾ ਵੇਟ ਕਰੀ ਜਾਂਦਾ, ਕਿ ਆਲਰੇਡੀ ਬਹੁਤ ਲੇਟ ਹੋ ਚੁੱਕੇ ਹਾਂ, ਹੁਣ ਆਪਣੇ ਕਰਕੇ ਨਾ ਕਿਤੇ ਲੇਟ ਹੋ ਜਾਏ। ਸੋ ਇਸ ਕਰਕੇ ਜਦੋਂ ਹੀ ਸਾਨੂੰ ਕਲੀਅਰੈਂਸ ਮਿਲਦੀ ਹੈ, ਅਸੀਂ ਇਮੀਡੀਏਟਲੀ ਤੁਹਾਨੂੰ ਮੈਸੇਜ ਭੇਜ ਕੇ ਬੁਲਾਉਂਦੇ ਹਾਂ। ਬੁਲਾਉਣ ਦਾ ਮਕਸਦ ਵੀ ਕੋਈ ਤੁਹਾਨੂੰ ਕੋਈ ਫੋਟੋ ਵਾਸਤੇ ਜਾਂ ਕੋਈ ਤੁਹਾਨੂੰ ਕੋਈ ਇੱਕ ਕਿਸੇ ਕ੍ਰੈਡਿਟ ਵਾਰ ਦੇ ਵਿੱਚ ਨਹੀਂ ਹੈਗਾ। ਬੁਲਾਉਣ ਦਾ ਮਕਸਦ ਹੀ ਇਹ ਹੈ ਕਿ ਤੁਹਾਡੀ ਆਈ ਕੰਟੈਕਟ ਹੋ ਜਾਂਦਾ ਹੈ ਆਪਣੇ ਅਫਸਰਾਂ ਨਾਲ, ਆਪਣੇ ਮਿਨਿਸਟਰਾਂ ਨਾਲ, ਆਪਣੇ ਸੀਨੀਅਰਸ ਨਾਲ ਮਿਲ ਲਓਗੇ। ਕੁਛ ਯਾਦਗਾਰ ਵੀ ਬਣ ਜਾਂਦੀ ਹੈ ਕਿ ਬਹੁਤ ਚਿਰ ਧੱਕੇ ਵੀ ਖਾਧੇ, ਪਰ ਜਦੋਂ ਅਪਾਇੰਟਮੈਂਟ ਮਿਲੀ ਤਾਂ ਬੜੇ ਵਧੀਆ ਤਰੀਕੇ ਨਾਲ, ਬੜੇ ਸ਼ਾਨਦਾਰ ਤਰੀਕੇ ਨਾਲ ਮਿਲੀ। ਇਹ ਨਹੀਂ ਹੈਗਾ ਕਿ ਘਰੇ ਡਾਕੀਆ, ਕਿਉਂਕਿ ਕੀ ਹੈ ਕਿ ਪਹਿਲਾਂ ਡਾਕੀਏ ਨੂੰ ਹੀ ਉਡੀਕਦੇ ਰਹਿੰਦੇ ਸੀ, ਕਈ ਡਾਕੀਏ ਨਾਲ ਮਤਲਬ ਦੋਸਤੀਆਂ ਇੰਨੀਆਂ ਪੈ ਗਈਆਂ ਵੀ ਕਈ ਵਾਰ ਤਾਂ ਡਾਕੀਆ ਵੀ ਦੇਖ ਕੇ ਸਾਈਕਲ ਯੂ ਟਰਨ ਮਾਰ ਕੇ ਲੈ ਜਾਂਦਾ, ਯਾਰ ਇਹ ਫੇਰ ਰੋਕੂਗਾ ਇਹ ਵੀ ਕੋਈ ਚਿੱਠੀ ਤਾਂ ਨਹੀਂ ਆਈ। ਮਤਲਬ ਡਾਕੀਏ ਦੀ ਆਪਾਂ ਜਿਹੜੀ ਟੋਕਰੀ ਹੁੰਦੀ ਹੈ, ਉਹ ਝੋਲਾ ਹੁੰਦਾ, ਉਹ ਫਰੋਲਣ ਤੱਕ ਜਾਂਦੇ ਹਾਂ ਵੀ ਨਹੀਂ ਯਾਰ ਕਿਤੇ ਕਿਸੇ ਚਿੱਠੀ ਦੇ ਨਾਲ ਲੱਗੀ ਚਿੱਠੀ ਨਾ ਰਹਿ ਗਈ ਹੋਵੇ, ਮੇਰੀ ਚਿੱਠੀ ਵੀ ਆਉਣ ਵਾਲੀ ਸੀ। ਬੜੇ ਸਾਲ ਤੁਸੀਂ ਉਹਨਾਂ ਚਿੱਠੀਆਂ ਨੂੰ ਉਡੀਕਿਆ। ਬਦਕਿਸਮਤੀ ਹੈ ਕਿ ਉਹਨਾਂ ਚਿੱਠੀਆਂ ਨੂੰ ਲਿਖਣ ਵਾਲੇ ਜਿਹੜੇ ਸੀਗੇ ਜਾਂ ਜਿਨ੍ਹਾਂ ਦੇ ਸਾਈਨ ਹੋਣੇ ਸੀ ਉਹਨਾਂ ਚਿੱਠੀਆਂ ਤੇ, ਜਿਨ੍ਹਾਂ ਚਿੱਠੀਆਂ ਨੇ ਤੁਹਾਨੂੰ ਰੋਜ਼ਗਾਰ ਦੇਣਾ ਸੀ, ਤੁਹਾਡੇ ਕਬੀਲਦਾਰੀਆਂ ਨੂੰ ਲੀਹ ਤੇ ਲੈ ਕੇ ਆਉਣਾ ਸੀ, ਤੁਹਾਡੇ ਚੁੱਲ੍ਹਿਆਂ ਦੇ ਵਿੱਚ ਅੱਗ ਬਲਣੀ ਸੀ, ਉਹਨਾਂ ਦਸਤਖਤਾਂ ਕਰਨ ਵਾਲਿਆਂ ਨੇ ਸ਼ਾਇਦ ਤੁਹਾਡੇ ਦਰਦ ਨੂੰ ਸਮਝਿਆ ਨਹੀਂ। ਉਹ ਪੈਨ ਜਿਹੜੇ ਨੇ, ਉਹ ਆਪਣੇ ਚੇਲਿਆਂ ਚਪਟਿਆਂ ਦੇ ਜਾਂ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ, ਪਰਿਵਾਰਾਂ ਦੇ ਹੱਕ 'ਚ ਹੀ ਚਲਾਉਂਦੇ ਰਹੇ। ਪਰ ਸੱਚ ਜਾਣਿਓ ਕਿ ਮੇਰੇ ਲਈ ਮੇਰਾ ਪਰਿਵਾਰ ਜਿਹੜਾ ਉਹ ਤੁਸੀਂ ਹੋ, ਮੇਰੇ ਲਈ ਸਾਰਾ ਪੰਜਾਬ ਮੇਰਾ ਪਰਿਵਾਰ ਹੈ। ਅੱਜ ਮੈਨੂੰ ਉਨੀ ਹੀ ਖੁਸ਼ੀ ਹੈ ਜਿੰਨੀ ਕਿ ਅੱਜ ਮੇਰੇ ਘਰੇ ਕਿਸੇ ਨੂੰ ਨੌਕਰੀ ਮਿਲੀ ਹੁੰਦੀ ਤਾਂ ਜਿੰਨਾ ਮੈਂ ਖੁਸ਼ ਹੋਣਾ ਸੀ, ਉਨਾ ਹੀ ਮੈਂ ਖੁਸ਼ ਹਾਂ, ਕਿਉਂਕਿ ਮੇਰੇ ਜ਼ਰੀਏ ਕਿਸੇ ਘਰ ਦੇ ਵਿੱਚ ਨੌਕਰੀ ਜਾ ਰਹੀ ਹੈ। ਤਾਂ ਜਿਹੜੀਆਂ ਦੁਆਵਾਂ ਨੇ, ਜਿਹੜੇ ਅਸ਼ੀਰਵਾਦ ਨੇ, ਉਹਨਾਂ ਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੁੰਦਾ ਜੀ। ਅੱਜ ਬਹੁਤ ਸਾਰੇ ਤੁਹਾਡੇ ਚੋਂ ਬਹੁਤ ਸਾਰੇ ਅੱਜ ਵੀ ਮਾਵਾਂ ਨੇ ਖੰਡ ਵਾਲਾ ਦਹੀਂ ਖਵਾ ਕੇ ਭੇਜੇ ਹੋਣੇ ਕਿ ਜਾ ਪੁੱਤ ਨੌਕਰੀ ਲੈ ਕੇ ਆ, ਜਾ ਧੀਏ ਅੱਜ ਤੇਰੀ ਵਾਰੀ ਆ ਗਈ, ਨੌਕਰੀ ਲੈ ਕੇ ਆ, ਇਹਦੇ ਨਾਲ ਆਪਾਂ ਐਂ ਕਰਾਂਗੇ, ਇਹਦੇ ਨਾਲ ਐਂ ਕਰਾਂਗੇ। ਉਹਨਾਂ ਦੇ ਘਰੇ ਬੈਠਿਆਂ ਦੇ ਸੁਪਨੇ ਬਹੁਤ ਵੱਡੇ ਹੋਣਗੇ। ਸੋ ਜੇ ਉਹਨਾਂ ਸੁਪਨਿਆਂ ਚੋਂ ਕੁਝ ਸੁਪਨਿਆਂ ਨੂੰ ਹੀ ਸਾਕਾਰ ਕਰਨ ਦੇ ਵਿੱਚ ਆਪਾਂ ਕਾਮਯਾਬ ਹੋ ਜਾਈਏ, ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਜੀ।